ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਮੋਬਾਈਲ ਨੰਬਰ ਆ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਸੋ ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਘਰੇਲੂ ਟਰੈਕਟਰ ਦਿਖਾਉਣਾ। ਪਹਿਲੇ ਨਾਮ ਆ ਬਾਈਆਂ ਦੇ, ਸੇਲ ਆ, ਡਿਟੇਲ ਵਾਈਜ਼ ਤੋਂ ਪੁੱਛਦੇ ਆ ਇਹਦੇ ਬਾਰੇ। ਸਤਿ ਸ਼੍ਰੀ ਅਕਾਲ ਬਾਈ ਜੀ, ਨਾਮ ਐਡਰੈਸ ਦੱਸੋ ਜੀ ਆਪਣਾ।
ਸਤਿ ਸ੍ਰੀ ਅਕਾਲ ਬਾਈ ਜੀ। ਪਿੰਡ ਕਲਾਲਾ, ਜ਼ਿਲ੍ਹਾ ਬਰਨਾਲਾ ਜੀ।
ਪਿੰਡ ਕਲਾਲਾ, ਜ਼ਿਲ੍ਹਾ ਬਰਨਾਲਾ, ਆਪਣਾ ਸੀਨੀਵਾਲ ਦੇ ਨਜ਼ਦੀਕ ਰਹਿ ਗਿਆ ਹਨਾ?
ਹਾਂ ਬਈ, ਚਰਨਵਾਲ ਦੇ ਨਾਲ ਜੀ।
ਠੀਕ ਆ, ਮੋਬਾਈਲ ਨੰਬਰ ਆਪਣਾ ਜੀ?
ਉਨਾਸੀ ਸੱਤ ਸੌ ਤੀਹ ਜ਼ੀਰੋ ਚੌਂਹਠ ਅਠਵੰਜਾ
ਉਨਾਸੀ ਸੱਤ ਸੌ ਤੀਹ ਜ਼ੀਰੋ ਚੌਂਹਠ ਅਠਵੰਜਾ ਜੀ।
ਉਨਾਸੀ ਸੱਤ ਸੌ ਤੀਹ ਜ਼ੀਰੋ
ਜ਼ੀਰੋ ਚੌਂਹਠ ਅਠਵੰਜਾ।
ਜ਼ੀਰੋ ਚੌਂਹਠ ਅਠਵੰਜਾ।
ਚੌਂਹਠ ਅਠਵੰਜਾ।
ਹਾਂਜੀ।
ਇਹ ਟਰੈਕਟਰ ਆਪਾਂ ਨਵਾਂ ਕਢਵਾਇਆ ਸੀਗਾ ਤੇ ਕਿਹੜਾ ਮਾਡਲ ਆ?
ਹਾਂ, ਨਵਾਂ ਕਢਵਾਇਆ। ਇਹ ਬਾਈ ਮਾਡਲ ਆ ਬਈ।
ਦੋ ਹਜ਼ਾਰ ਬਾਈ ਮਾਡਲ।
ਬਾਈ ਮਾਡਲ।
ਇਹ ਕੈਸ਼ ਹੈ ਵਾ ਜਾਂ ਲੋਨ ਤੇ?
ਨਗਦ ਆ ਜੀ।
ਅੱਛਾ, ਨਗਦ, ਪੇਪਰ ਪੂਪਰ ਜਮਾ ਕਲੀਅਰ ਓਕੇ ਆ ਤੇ ਕਾਪੀ ਇਹਦੀ ਚਿੱਪ ਵਾਲੀ ਹੋਊਗੀ।
ਕਲੀਅਰ ਓਕੇ ਬਈ। ਹਾਂ, ਚੱਪਲ ਜੀ।
ਠੀਕ ਹੈ, ਦੋ ਹਜ਼ਾਰ ਬਾਈ ਮਾਡਲ ਕਿਹੜੇ ਮਹੀਨੇ ਚ ਆਇਆ ਸੀ ਇਹ?
ਆਏ ਨਹੀਂ ਜ਼ਿਆਦਾ
ਨਹੀਂ ਨਾ, ਮਹੀਨੇ ਦਾ ਨਹੀਂ ਯਾਰ ਪਤਾ, ਉਹ ਦੇਖ ਕਾਪੀ ਦੇਖਣਾ ਪਊ।
ਕਾਪੀ ਦੇਖ ਕੇ ਦੱਸ ਦਾਂਗੇ।
ਹਾਂ, ਕਾਪੀ ਦੇਖ ਪਤਾ ਲੱਗੂ।
ਮੰਨ ਲਾ ਬਾਹੀ ਦਾ ਕੰਮ ਹੀ ਕਰਿਆ ਜਾਂ ਕੋਈ ਮਸ਼ੀਨ ਵਗੈਰਾ ਚੱਲਿਆ ਕਿਸ ਤੇ?
ਨਹੀਂ ਨਹੀਂ, ਬਾਹੀ ਦੇ ਕੰਮ ਕਰੇ।
ਠੀਕ ਆ, ਬਾਹੀ ਕਰੀ ਆਪਾਂ ਇਹਦੇ ਨਾਲ ਬਸ ਇਹਦੀ।
ਹਾਂਜੀ ਹਾਂਜੀ।
ਠੀਕ ਹੈ, ਤੇ ਬਾਕੀ ਟਾਇਰ ਟੂਰ ਜਮਾ ਨਾਲ ਦੇ ਆ।
ਹਾਂਜੀ
ਸਾਰਾ ਕੁਛ ਨਾਲ।
ਸੋ ਵੀਰ ਟਾਇਰ ਵਗੈਰਾ ਇਹਦੇ ਹਾਲਤ ਦੇਖ ਸਕਦੇ ਹੋ ਤੇ ਸੋਲਾਂ ਨੌ ਅਠਾਈ ਦੇ ਇਹਦੇ ਹੈਗੇ ਆ ਟਾਇਰ ਤੇ ਲਗਭਗ ਮੰਨੀਏ ਟਾਇਰ ਇਹਦੇ ਵੀਹ ਤੋਂ ਪੱਚੀ ਕੁ ਪੈਸੇ ਘਸੇ ਆ, ਪਝੱਤਰ ਅੱਸੀ ਪੈਸੇ ਟਾਇਰ ਪਏ ਆ ਹਜੇ ਹਨਾ।
ਹਾਂ, ਨਾਲ ਦਾ ਜੀ। ਹਾਂ
ਸੋ ਬਾਕੀ ਵਿਚਾਲੇ ਗੇਅਰ ਵਾਲਾ ਜਮਾ ਆ ਦੇਖ ਸਕਦੇ ਹੋ। ਤੇ ਇਹਦੇ ਆਪਣਾ ਉਹ ਰਿਵਰਸ ਪੀਟੀਓ ਵਾਲਾ ਸਿਸਟਮ ਹੈਗਾ ਨਾ
ਹਾਂਜੀ ਹਾਂ,
ਹੈਗਾ, ਹਾਂ ਹੈਗਾ ਹੈਗਾ ਜੀ।
ਜਿਹੜਾ ਬੈਕ ਘੁਮਾਉਂਦਾ ਹੈਗਾ? ਠੀਕ ਆ, ਤੇ ਡਬਲ ਡਿਸਟ੍ਰੀਬਿਊਟਰ ਆ ਓਰੀਜਨਲ ਜਮਾ। ਸੋ ਤੇ ਕਿੰਨਾ ਘੰਟਾ ਚੱਲਿਆ ਵੀਰੇ ਇਹ?
ਪੱਚੀ ਸੌ ਘੰਟਾ।
ਪੱਚੀ ਸੌ ਪੰਦਰਾਂ ਚੱਲਿਆ ਹਨਾ।
ਹਾਂਜੀ।
ਸੋ ਪੱਚੀ ਸੌ ਪੰਦਰਾਂ ਘੰਟੇ ਮੀਟਰ ਚੱਲਿਆ ਹੋਇਆ, ਇਹਦਾ ਸੁੱਚ ਲੱਗੀ ਹੋਈ ਹੈ। ਤੇ ਬਾਕੀ ਇਹਦਾ ਦੇਖ ਸਕਦੇ ਹੋ ਡੰਡਾ, ਆਹ ਜਿਹੜੇ ਡਰਾਈਵਰ ਵਗੈਰਾ ਤੇ ਹੁੱਕ ਵਗੈਰਾ ਤੇ ਡਬਲ ਡਿਸਟ੍ਰੀਬਿਊਟਰ ਜਮਾ ਬੈਕ ਸਾਈਡ ਤੇ ਦੇਖ ਸਕਦੇ ਹੋ। ਤੇ ਬਾਕੀ ਇਹਦਾ ਹਾਲਤ ਵਗੈਰਾ ਦੇਖ ਸਕਦੇ ਹੋ, ਛਤਰੀ ਵਗੈਰਾ ਨਾਲ ਲੱਗੀ ਹੋਈ ਤੇ ਸਿਸਟਮ ਵਗੈਰਾ ਨਾਲ ਹੀ ਦੇਵਾਂਗੇ ਆਪਾਂ ਇਹ।
ਉਹ ਦੇਖਾਂਗੇ ਵੀ ਜੇ ਰੇਟ ਦਾ ਹੋਇਆ ਤਾਂ ਦੇ ਦਿਆਂਗੇ, ਨਹੀਂ ਫਿਰ ਇਹ ਲਾ ਲਾਂਗੇ।
ਠੀਕ ਹੈ, ਠੀਕ ਹੈ, ਮੰਨ ਲਓ ਸਿਸਟਮ ਹੈਗਾ ਅੱਠ ਦਸ ਹਜ਼ਾਰ ਦਾ ਲੱਗਿਆ ਬਣਾ ਹਨਾ। ਠੀਕ ਹੈ, ਸੋ ਸਿਸਟਮ ਵਗੈਰਾ ਨਾਲ ਲੱਗਿਆ ਵੀ ਇੱਦਾਂ ਦੀ ਗੱਲ ਵਿੱਚ ਤੁਸੀਂ ਕਰ ਲਓਗੇ। ਤੇ ਬਾਕੀ ਕੰਡੀਸ਼ਨ ਵਗੈਰਾ ਦੇਖੋ ਟਰੈਕਟਰ ਦੀ, ਮਗਰਿਆੜ ਵਗੈਰਾ ਜਮਾ ਓਕੇ ਪਿਆ, ਕੋਈ ਕਿਸੇ ਪਾਸੋਂ ਗਲੇ ਫਲੇ ਨਹੀਂ ਹਲੇ। ਤੇ ਬਾਕੀ ਇੰਜਨ ਵਗੈਰਾ ਦੇ ਚਾਰ ਸਿਲੰਡਰ ਟਰੈਕਟਰ ਆ ਇਹ। ਤੇ ਸੋ ਚੱਕੀ ਵੀਰੇ ਬੜੀ ਇਹਦੀ।
ਛੋਟੀ ਜੀ ਰੋਟੀ।
ਸੋ ਵੀਰੋ ਕੰਡੀਸ਼ਨ ਵਗੈਰਾ ਦੇਖ ਸਕਦੇ ਹੋ ਅੰਦਰੋਂ ਤੁਸੀਂ ਟਰੈਕਟਰ ਦੀ, ਪੂਰੀ ਸਾਫ ਸੁਥਰੀ ਜਮਾ ਓਰੀਜਨਲ ਰੇਡੀਏਟਰ ਵਗੈਰਾ ਸਾਰਾ ਕੁਝ ਨਾਲ ਲੱਗਿਆ ਵਾ। ਤੇ ਦੋ ਹਜ਼ਾਰ ਬਾਈ ਮਾਡਲ ਤੇ ਸਟਾਰਟਿੰਗ ਸਟੂਟਿੰਗ ਬਿਲਕੁਲ ਪਾਵਰ ਪੂਵਰ ਓਕੇ ਜਮਾ,
ਓਕੇ।
ਹਾਂ।
ਕੋਈ ਚਾਬੀ ਵਗੈਰਾ ਹਾਲੇ ਤੱਕ ਰਿਪੇਅਰ ਤਾਂ ਨਹੀਂ ਕੋਈ ਹੋਈ ਇਹਦੀ?
ਨਹੀਂ, ਦਿਖਾ ਦੇਣਾ ਸਟਾਰਟ ਕਰਕੇ ਵੀ ਕਰ ਦੇ।
ਕਰੀ ਸਟਾਰਟ ਇਹਨੂੰ। ਸੋ ਵੀਰੋ ਸਟਾਰਟ ਕਰਕੇ ਆਪਾਂ ਤੁਹਾਨੂੰ ਦਿਖਾ ਦਿੰਦੇ ਆ ਪ੍ਰੀਤ ਟਰੈਕਟਰ ਸੱਠ ਉਣੰਜਾ ਦੋ ਹਜ਼ਾਰ ਬਾਈ ਮਾਡਲ ਟਰੈਕਟਰ ਹੈ। ਸੋ ਦੇਖੋ ਸਟਾਰਟਿੰਗ ਵਗੈਰਾ ਇਹਦੀ। ਬਾ ਕਰ ਦੇ, ਬੰਦ ਕਰ ਦੇ, ਬੰਦ ਕਰ ਦੇ। ਸੋ ਵਗੈਰਾ ਛਤਰੀ ਵਗੈਰਾ ਮਿਊਜ਼ਿਕ ਸਿਸਟਮ ਨਾਲ ਲੱਗਿਆ, ਉਹਦੀ ਗੱਲ ਬਾਈ ਕਹਿੰਦੇ ਜਿੱਦਾਂ ਦੀ ਕਰਾਂਗੇ ਆਪਾਂ ਉਸ ਹਿਸਾਬ ਦੀ ਵਿੱਚ ਹੋ ਜਾਊਗੀ। ਤੇ ਮੁੱਲ ਵਾੜੀ ਇਹਦਾ ਕੀ ਕਰਨਾ ਹੈਗਾ?
ਇਹ ਚਾਰ ਨੱਬੇ ਅਮਲ ਜੀ।
ਚਾਰ ਲੱਖ ਨੱਬੇ ਹਜ਼ਾਰ ਤੇ ਮੌਕੇ ਸੌਦਾ ਕਰਾਂਗੇ ਜਾਇਜ਼ ਹੋ ਜੂ।
ਹਾਂ, ਉਹ ਮਾਨਤਾਨ ਕਰ ਦੇਂਗੇ।
ਮੋਬਾਈਲ ਨੰਬਰ ਦੁਬਾਰੇ ਬੋਲ ਜਾ ਆਪਣਾ।
ਉਨਾਸੀ ਸੱਤ ਸੌ ਤੀਹ ਜ਼ੀਰੋ ਚੌਂਹਠ ਅਠਵੰਜਾ।
ਉਨਾਸੀ ਸੱਤ ਸੌ ਤੀਹ ਜ਼ੀਰੋ ਚੌਂਹਠ ਅਠਵੰਜਾ ਜੀ।
ਪਹਿਲੇ ਨਾਮ ਆ, ਪੇਪਰ ਵਾਲੇ ਪਾਸੋਂ ਓਕੇ ਆ ਜਾਵਾ, ਪਿੰਡ ਕਲਾਲਾ, ਜ਼ਿਲ੍ਹਾ ਬਰਨਾਲਾ।
ਹਾਂਜੀ ਹਾਂ।
ਜ਼ਿਲ੍ਹਾ ਬਰਨਾਲਾ।
ਸੋ ਕਿਸੇ ਵੀ ਵੀਰ ਦੇ ਪ੍ਰੀਤ ਟਰੈਕਟਰ ਪਸੰਦ ਹੋਵੇ ਤਾਂ ਇਸ ਬਾਈਆਂ ਨਾਲ ਸੰਪਰਕ ਕਰਕੇ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਆ ਕਿਸੇ ਨਵੀਂ।